Welcome to Khanna news live. Machhiwara Sahib ਦੇ ਬਲੀਬੇਗ ਬਸਤੀ ਵਿੱਚ ਬੀਤੀ ਰਾਤ ਝੁੱਗੀ ਵਿੱਚ ਅੱਗ ਲੱਗਣ ਕਾਰਨ ਉਸ ਵਿੱਚ ਸੁੱਤੇ ਪਏ 3 ਬੱਚੇ ਅਤੇ ਉਹਨਾਂ ਦਾ ਪਿਤਾ ਬੁਰੀ ਤਰ੍ਹਾਂ ਝੁਲਸ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੁਨੀਤਾ ਦੇਵੀ ਨੇ ਦੱਸਿਆ ਕਿ ਉਹ ਰੋਟੀ ਪਕਾਉਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਸੌਂ ਗਏ। ਉਸਨੇ ਦੱਸਿਆ ਕਿ ਉਹ ਅਤੇ ਉਸ ਦਾ ਪਤੀ ਅੱਗੇ ਝੁੱਗੀ ਵਿੱਚ ਸੁੱਤੇ ਪਏ ਸਨ, ਜਦ ਕਿ ਪਿਛਲੇ ਪੱਕੇ ਬਣੇ ਕਮਰੇ ਵਿੱਚ ਉਹਨਾਂ ਦੇ ਤਿੰਨੇ ਬੱਚੇ ਸੌ ਰਹੇ ਸਨ। ਸੁਨੀਤਾ ਦੇਵੀ ਨੇ ਦੱਸਿਆ ਕਿ ਉਸ ਦਾ ਪਤੀ ਖੇਤਾਂ ਵਿੱਚ ਫਸਲਾਂ ਤੇ ਸਪਰੇਅ ਕਰਨ ਦਾ ਕੰਮ ਕਰਦਾ ਹੈ ਅਤੇ ਉਸਨੇ ਸਪਰੇਅ ਵਾਲਾ ਪੰਪ ਚੁੱਲ੍ਹੇ ਨੇੜੇ ਰੱਖ ਦਿੱਤਾ। ਸ਼ੰਕਾ ਕੀਤੀ ਜਾ ਰਹੀ ਹੈ ਕਿ ਚੁੱਲ੍ਹੇ ਦੀ ਰਾਖ ਤੋਂ ਪੰਪ ਵਿੱਚ ਪਏ ਪੈਟਰੋਲ ਨੂੰ ਅੱਗ ਲੱਗ ਗਈ, ਜਿਸ ਨੇ ਸਾਰੀ ਝੁੱਗੀ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਅੱਗ ਦੀ ਲਪਟਾਂ ਦੇਖ ਅਤੇ ਰੌਲਾ ਸੁਣ ਕੇ ਆਸ-ਪਾਸ ਦੇ ਗੁਆਂਢੀ ਵੀ ਉੱਠ ਖੜੇ, ਜਿਨ੍ਹਾਂ ਨੇ ਪਾਣੀ ਪਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਸੁਨੀਤਾ ਦੇਵੀ ਨੇ ਦੱਸਿਆ ਕਿ ਤਿੰਨੇ ਬੱਚੇ ਜੋ ਪਿਛਲੇ ਕਮਰੇ ਵਿੱਚ ਸਨ, ਉਹ ਅੱਗ ਦੀ ਤੇਜ਼ ਲਪਟਾਂ ਵਿੱਚ ਗਿਰ ਗਏ ਅਤੇ ਧੂੰਆਂ ਕਾਰਨ ਉਹ ਬੇਹਾਲ ਹੋ ਗਏ। ਇਸ ਹਾਦਸੇ ਵਿੱਚ ਤਿੰਨੋਂ ਬੱਚੇ ਅਤੇ ਉਸ ਦਾ ਪਤੀ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਪਹਿਲਾਂ ਸਮਰਾਲਾ ਹਸਪਤਾਲ ਲਿਆਂਦਾ ਗਿਆ, ਪਰ ਹਾਲਤ ਗੰਭੀਰ ਦੇਖਦਿਆਂ ਪੀਜੀਆਈ ਰੈਫਰ ਕਰ ਦਿੱਤਾ ਗਿਆ।
सर, हम लोग तो सोए हुए थे, 12 बजे के रात बात है, तो अचानक आवाज़ हुई, हम लोग बाहर निकले तो देखे कि जो आग लगी हुई थी। फिर हम लोग आग बुझाए, उसके बाद अंदर जाके बच्चे को निकाले, बच्चे को निकाल के उसको सेवा पानी किए, तो डॉक्टर के पास लेके फिर ये लोग आगे बढ़े।
बच्चे कितने झुलसे हुए हैं? क्या क्या झुलसे बच्चे?
बच्चे को झुलसे हुए नहीं है, धुआं से वैसे है और थोड़ा मोटा मोटा ये सब है जो झुलस फुलस के हुए।
सुनीता देवी।
तो
रात के पता नहीं 12 बजे हमें सारा अंदर पैया।
अच्छा।
पता नहीं कैसे आग लाग गया, नहीं लाग गया। जब देखिया धुआं हुआ तब सारा निकलिया, तब सारा आदमी आया, तब से पानी मिझा मिझा कथी करिए।
कितने बच्चे तुम्हारी आग में झुलसे हुए?
3 बच्चे हैं।
3 बच्चे।
क्या क्या नाम है उनका?
एक शबनम, एक गोपाल, एक विशाल।
अच्छा, आपके घर वाले का क्या नाम है?
इंदल स्वामी।
उसको भी जख्मी हुआ है?
हाँ जी।
किसने बचाया फिर आपको वहाँ पर आते हुए?
हम लोग
ये सब बचाए।
Doctor Raman, Samrala sub district hospital. ਹਾਂਜੀ, ਇਹ ਸਾਡੇ ਕੋਲ ਰਾਤ 2:30 ਵਜੇ ਅਰਾਊਂਡ 3 ਬੱਚਿਆਂ ਨੂੰ ਲੈ ਕੇ ਆਏ ਸੀਗੇ। ਇੱਕ ਮਾਈਗ੍ਰੈਂਟ ਲੇਬਰ ਸੀ, ਉਹਨਾਂ ਦੀ ਝੁੱਗੀ 'ਚ ਅੱਗ ਲੱਗ ਗਈ। ਬੱਚਿਆਂ ਦੀ ਉਮਰ ਸੀਗੀ 6 ਸਾਲ, 5 ਸਾਲ ਤੇ 4 ਸਾਲ। ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਆਏ ਸੀਗੇ ਤੇ ਸਾਹ ਲੈਣ 'ਚ ਤਕਲੀਫ ਸੀਗੀ। ਜਦੋਂ ਉਹ ਪਹੁੰਚੇ, ਉਹਨਾਂ ਦੀ ਜਿਹੜੀ ਆਕਸੀਜਨ ਲੈਵਲ ਆ ਅਰਾਊਂਡ 86 84 ਸੀਗਾ। ਉਹਨਾਂ ਨੂੰ ਜਲਦੀ ਇੱਥੇ ਜੋ ਐਮਰਜੈਂਸੀ ਟ੍ਰੀਟਮੈਂਟ ਆ, ਬ੍ਰੋਂਕੋਡਾਇਲੇਟਰ ਪਲੱਸ ਆਕਸੀਜਨ ਸਪੋਰਟ ਦੇ ਕੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਪੇਸ਼ੈਂਟਸ ਨੂੰ ਤੇ ਉਹਦੇ ਕੌਨਸ਼ੀਅਸ ਲੈਵਲ ਉਹਨਾਂ ਦਾ ਅਚੀਵ ਹੋ ਗਿਆ ਸੀ ਤੇ ਫਰਦਰ ਮੈਨੇਜਮੈਂਟ ਲਈ ਇਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਭੇਜਤਾ ਸੀਗਾ। ਇਹ ਮਾਛੀਵਾੜਾ ਸਾਹਿਬ ਦੇ ਕੋਲ ਸਾਡੇ ਕੋਲੋਂ ਆਏ ਸੀਗੇ। ਉਹਨਾਂ ਦੇ ਅਚਾਨਚੱਕ ਝੁੱਗੀ ਨੂੰ ਅੱਗ ਲੱਗ ਗਈ ਜਿੱਥੇ ਰਹਿੰਦੇ ਸੀ।
ਤੇ ਨਾਮ ਕੀ ਬੱਚਿਆਂ ਦੇ?
ਬੱਚਿਆਂ ਦਾ ਨਾਮ, ਇੱਕ ਬੱਚੇ ਦਾ ਨਾਮ ਵਿਸ਼ਾਲ ਆ ਲੜਕਾ, ਇੱਕ ਲੜਕੀ ਆ ਸ਼ੁਭਨਮ ਆ, ਠੀਕ ਹੈ, ਇੱਕ ਦਾ ਗੋਪਾਲ ਹੈ।
ਠੀਕ ਹੈ ਡਾਕਟਰ। ਇਹ ਰੈਫਰ ਕਿੱਥੇ ਕੀਤੇ ਨੇ ਜੀ?
ਡਿਸਟ੍ਰਿਕਟ ਹਸਪੀਟਲ ਲੁਧਿਆਣੇ 'ਚ।
ਠੀਕ ਹੈ, ਠੀਕ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।